ਕਰਤਾਰ ਨਗਰ ਗਲੀ ਨੰਬਰ ਚਾਰ, ਵਾਰਡ ਨੰਬਰ ਸਤਾਰਾਂ, ਅਮਲੋਹ ਰੋਡ ਖੰਨਾ ਵਿਖੇ ਵੱਖ-ਵੱਖ ਗਲੀਆਂ ਦੇ ਕਰਾਏ ਗਏ ਵਿਕਾਸ ਕਾਰਜਾਂ ਦਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਧ ਵੱਲੋਂ ਕੀਤਾ ਗਿਆ। ਗੋਲਡਨ ਸਿਟੀ, ਵਾਰਡ ਨੰਬਰ ਪੰਜ, ਰਤਨਹੇੜੀ ਰੋਡ ਖੰਨਾ ਵਿਖੇ ਓਪਨ ਜਿੰਮ ਦਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਧ ਵੱਲੋਂ ਕੀਤਾ ਗਿਆ।
ਗਲੀਆਂ ਜਿਹੜੀਆਂ ਪਿਛਲੇ ਕਈ ਦਹਾਕਿਆਂ ਤੋਂ, ਮਤਲਬ ਸਮਝ ਲਓ ਵੀ ਲਗਭਗ ਪੰਦਰਾਂ ਵੀਹ ਸਾਲ ਤੋਂ, ਜਦੋਂ ਦਾ ਇਹ ਏਰੀਆ ਵਸਿਆ, ਉਦੋਂ ਦੀ ਇਸ ਏਰੀਏ ਦੀ ਕਿਸੇ ਨੇ ਸਾਰ ਨਹੀਂ ਸੀ ਲਿੱਤੀ। ਇਹ ਗਲੀਆਂ ਕੱਚੀਆਂ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕਰਤਾਰ ਨਗਰ ਗਲੀ ਨੰਬਰ ਚਾਰ, ਵਾਰਡ ਨੰਬਰ ਸਤਾਰਾਂ, ਅਮਲੋਹ ਰੋਡ ਖੰਨਾ ਵਿਖੇ ਵੱਖ-ਵੱਖ ਗਲੀਆਂ ਦੇ ਕਰਾਏ ਗਏ ਵਿਕਾਸ ਕਾਰਜਾਂ ਦਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਧ ਵੱਲੋਂ ਕੀਤਾ ਗਿਆ। ਗੋਲਡਨ ਸਿਟੀ, ਵਾਰਡ ਨੰਬਰ ਪੰਜ, ਰਤਨਹੇੜੀ ਰੋਡ ਖੰਨਾ ਵਿਖੇ ਓਪਨ ਜਿੰਮ ਦਾ ਉਦਘਾਟਨ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਧ ਵੱਲੋਂ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਹਲਕਾ ਖੰਨਾ ਦੇ ਵਾਰਡ ਨੰਬਰ ਸਤਾਰਾਂ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ ਵੱਡੀ ਤਾਦਾਦ ਦੇ ਵਿੱਚ। ਇਹ ਜਿਹੜਾ ਵਾਰਡ ਹੈ, ਇਹ ਕਰਤਾਰ ਨਗਰ ਵਾਰਡ ਨੰਬਰ ਸਤਾਰਾਂ ਦਾ, ਅੱਜ ਜਿੱਥੇ ਅਸੀਂ ਉਦਘਾਟਨ ਸਮਾਰੋਹ ਤੇ ਪਹੁੰਚੇ ਹਾਂ। ਇਹਦੇ ਵਿੱਚ ਤਕਰੀਬਨ ਪੰਜ ਗਲੀਆਂ ਜਿਹੜੀਆਂ ਪਿਛਲੇ ਕਈ ਦਹਾਕਿਆਂ ਤੋਂ, ਮਤਲਬ ਸਮਝ ਲਓ ਵੀ ਲਗਭਗ ਪੰਦਰਾਂ ਵੀਹ ਸਾਲ ਤੋਂ ਜਦੋਂ ਦਾ ਇਹ ਏਰੀਆ ਵਸਿਆ, ਉਦੋਂ ਦੀ ਇਸ ਏਰੀਏ ਦੀ ਕਿਸੇ ਨੇ ਸਾਰ ਨਹੀਂ ਸੀ ਲਿੱਤੀ। ਇਹ ਗਲੀਆਂ ਕੱਚੀਆਂ ਸੀਗੀਆਂ, ਬੜੀਆਂ ਸਰਕਾਰਾਂ ਇਹਨਾਂ ਨੇ ਦੇਖੀਆਂ, ਹੰਢਾਈਆਂ, ਕੁਝ ਨਹੀਂ ਬਣਿਆ। ਸੋ ਹੁਣ ਜਦੋਂ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਾਡੇ ਮਿਊਨਿਸਪਲ ਕਾਉਂਸਲਰ ਸੁਰਿੰਦਰ ਬਾਵਾ ਜੀ ਮੇਰੇ ਨਾਲ ਖੜੇ ਨੇ ਵਾਰਡ ਨੰਬਰ ਸਤਾਰਾਂ ਤੋਂ। ਸੋ ਇਹਨਾਂ ਨੇ ਬੜੀ ਹਿੰਮਤ ਕਰਕੇ ਸਾਰਾ ਆਪਣੇ ਏਰੀਏ ਦਾ ਸਾਰਾ ਸੁਧਾਰ ਕਰਦੇ ਹੋਏ ਪੰਜ ਗਲੀਆਂ ਦੇ ਟੈਂਡਰ ਲਵਾਏ ਅੱਗੇ ਹੋ ਕੇ, ਔਰ ਇਹ ਉਸ ਤੋਂ ਬਾਅਦ ਚੋਂ ਤਰਤਾਲੀ ਲੱਖ ਰੁਪਏ ਦੇ ਲਗਭਗ ਜਿਹੜਾ ਕੰਮ ਸੀ, ਇਹ ਤਰਤਾਲੀ ਲੱਖ ਰੁਪਏ ਦੇ ਕਰੀਬ ਕੰਮ ਸੀ ਜਿਹੜਾ ਇਹ ਪੰਜ ਗਲੀਆਂ ਦਾ ਹੋਇਆ, ਔਰ ਇੰਟਰਲੋਕਿੰਗ ਦੀਆਂ ਬਣ ਕੇ ਇਹ ਗਲੀਆਂ ਤਿਆਰ ਹੋਈਆਂ। ਮੈਂ ਜਿੱਥੇ ਸਾਰੇ ਮੁਹੱਲਾ ਵਾਸੀਆਂ ਨੂੰ ਉਰੇ ਵਧਾਈ ਦਿੰਦਾ, ਉੱਥੇ ਮੈਂ ਐਮਸੀ ਸਾਹਿਬ ਨੂੰ ਇਹਨਾਂ ਦੀ ਹਿੰਮਤ ਦੀ ਵੀ ਦਾਦ ਦਿੰਦਾ, ਵਧਾਈ ਦਿੰਦਾ, ਔਰ ਇਹ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ। ਆਉਣ ਵਾਲੇ ਸਮੇਂ 'ਚ ਜਦੋਂ ਹੁਣ ਨਗਰ ਕੌਂਸਲ ਦੀਆਂ ਇਲੈਕਸ਼ਨ ਆਉਣਗੀਆਂ, ਚੋਣਾਂ ਆਉਣਗੀਆਂ, ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਵੀ ਹੈ ਕਿ ਚੰਗੇ ਬੰਦੇ ਚੁਣੋ, ਚੰਗੇ ਬੰਦੇ ਚੁਣੋ, ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਆਪਣਾ ਜਿਹੜਾ ਤੁਹਾਡੇ ਏਰੀਏ ਦਾ, ਤੁਹਾਡੇ ਵਾਰਡ ਦਾ ਸੁਧਾਰ ਕਰ ਸਕੇ, ਆਪਣਾ ਐਮਸੀ ਉਹ ਚੁਣੋ ਜਿਹੜੇ ਪੁਰਾਣੇ ਚੱਲੇ ਆ ਰਹੇ ਲੋਕ ਨੇ, ਜਿਨ੍ਹਾਂ ਨੂੰ ਤੁਸੀਂ ਕਿੰਨੀ ਕਿੰਨੀ ਵਾਰ ਜਿਤਾ ਕੇ ਦੇਖ ਲਿਆ ਤੇ ਜਿਹੜੇ ਕਿ ਕਦੇ ਜ਼ਿੰਦਗੀ ਦੇ ਵਿੱਚ ਆਪਣੇ ਵਾਰਡਾਂ ਦਾ ਕੰਮ ਨਹੀਂ ਕਰਾ ਸਕੇ। ਇੱਕ ਦੂਜੇ ਦੇ ਉੱਤੇ ਦੋਸ਼ ਲਾਈ ਜਾਂਦੇ ਨੇ, ਕੰਮ ਸ਼ਹਿਰ ਦੇ ਕੰਮਾਂ ਦੇ ਵਿੱਚ ਅੜਿੱਕੇ ਪਾਉਂਦੇ ਨੇ ਪੈਰ ਪੈਰ ਦੇ ਉੱਤੇ, ਚਾਹੇ ਮਤਲਬ ਕਿ ਕੋਈ ਵੀ ਅਹੁਦੇ ਤੇ ਬੈਠਾ ਉਹ ਕਹਿੰਦਾ ਉਹਦੀ ਇਹੀ ਹੈ ਕਿ ਸਾਡੀ ਸਿਆਸੀ ਜ਼ਮੀਨ ਨਾ ਖੁੱਸ ਜਾਵੇ। ਸੋ ਆਪਣੀ ਸਿਆਸੀ ਜ਼ਮੀਨ ਨੂੰ ਬਚਾਉਣ ਪਿੱਛੇ ਜਿਹੜੇ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਵਿੱਚ ਅੜਿੱਕੇ ਪਾਉਂਦੇ ਨੇ, ਐਸੇ ਲੋਕਾਂ ਨੂੰ ਦੂਰ ਕਰੋ ਇਸ ਜੇ ਤੁਸੀਂ ਖੰਨੇ ਦੀ ਤਰੱਕੀ ਚਾਹੁੰਦੇ ਹੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ ਉਹ ਹੋਰ ਚੰਗੀ ਰਫ਼ਤਾਰ ਨਾਲ, ਵੱਡੀ ਰਫ਼ਤਾਰ ਦੇ ਨਾਲ ਚੱਲਦੇ ਰਹਿਣਗੇ।
Thank you sir.
ਧੰਨਵਾਦ।
ਠੀਕ ਹੈ ਜੀ, ਧੰਨਵਾਦ।